ਮਲੋਟ ਦੇ ਬਹੁਤ ਚਰਚਿਤ ਮਨਪ੍ਰੀਤ ਸਿੰਘ ਮੰਨਾ ਕਤਲ ਕੇਸ ਵਿੱਚ ਮਲੋਟ ਪੁਲਿਸ ਨੇ ਇੱਕ ਹੋਰ ਗੈਂਗਸਟਰ ਰਵੀ ਭੋਲਾ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਹਰਿਆਣਾ ਦੀ ਨੂੰਹ ਜੇਲ੍ਹ ਤੋਂ ਲਿਆਂਦਾ ਤੇ ਅੱਜ ਅਦਾਲਤ ਵਿੱਚ ਪੇਸ਼ ਕਰਕੇ ਉਕਤ ਮਾਮਲੇ ਵਿੱਚ ਪੁੱਛਗਿੱਛ ਕਰਨ ਦੇ ਲਈ ਅਦਾਲਤ ਪਾਸੋਂ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਨੇ ਉਕਤ ਮਾਮਲੇ ਵਿੱਚ ਸਿਟੀ ਮਲੋਟ ਵਿੱਚ ਦਰਜ ਮਾਮਲੇ 'ਚ ਮੁੱਖ ਆਰੋਪੀ ਲਾਰੈਂਸ ਬਿਸ਼ਨੋਈ ਸਮੇਤ ਦਸ ਗੈਂਗਸਟਰਾਂ ਦੇ ਨਾਂ ਹਨ, ਜਿਨ੍ਹਾਂ ਵਿੱਚੋਂ ਦੋ ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ ਹੈ। ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦੇ ਗਏ ਗੈਂਗਸਟਰ ਰਵੀ ਉਰਫ ਭੋਲਾ ਦਾ ਨਾਂ ਗੈਂਗਸਟਰ ਕਪਿਲ ਨੇ ਲਿਆ ਸੀ, ਜਿਸ ਦੇ ਆਧਾਰ ਤੇ ਰਵੀ ਉਰਫ ਭੋਲਾ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ ਮਲੋਟ ਦੇ ਮਨਪ੍ਰੀਤ ਸਿੰਘ ਮੰਨਾ ਪੁੱਤਰ ਕੁਲਦੀਪ ਸਿੰਘ ਵਾਸੀ ਪਟੇਲ ਨਗਰ ਨੂੰ ਮਲੋਟ ਤੇ ਬਠਿੰਡਾ ਰੋਡ ਤੇ ਸਥਿਤ ਸਕਾਈ ਮਾਲ ਦੇ ਵਿੱਚ ਬਣੀ ਇੱਕ ਜਿੰਮ ਵਿੱਚੋਂ ਨਿਕਲਦਿਆਂ ਗੈਂਗਸਟਰਾਂ ਵੱਲੋਂ ਦੋ ਦਸੰਬਰ ਦੋ ਹਜ਼ਾਰ ਉੱਨੀ ਨੂੰ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਅਣਗਿਣਤ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਉਹ ਆਪਣੇ ਇੱਕ ਸਾਥੀ ਨਾਲ ਜਿੰਮ ਲਾ ਕੇ ਆਪਣੀ ਜੈਗੁਆਰ ਗੱਡੀ ਵਿੱਚ ਬੈਠਣ ਲਈ ਜਦੋਂ ਨੇੜੇ ਪੁੱਜਿਆ ਤਾਂ ਦੋ ਦਰਜਨ ਦੇ ਕਰੀਬ ਚਲਾਈਆਂ ਗੋਲੀਆਂ ਵਿੱਚੋਂ ਨੌ ਗੋਲੀਆਂ ਮਨਪ੍ਰੀਤ ਸਿੰਘ ਮੰਨਾ ਦੇ ਸਿਰ ਵਿੱਚ ਲੱਗੀਆਂ ਸੀ, ਜਿਸ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ ਸੀ। ਜਿਸ ਦਾ ਜਦਕਿ ਉਸ ਦਾ ਇੱਕ ਸਾਥੀ ਜੈਕੀ, ਜਿਸ ਦੀ ਲੱਤ ਵਿੱਚ ਗੋਲੀ ਲੱਗੀ ਸੀ, ਜਿਸ ਨੇ ਗੋਲੀਆਂ ਦੀ ਵਾਛੜ ਦੇ ਵਿੱਚ ਭੱਜ ਕੇ ਜਿੰਮ 'ਚ ਵੜ ਕੇ ਆਪਣੀ ਜਾਨ ਬਚਾਈ ਸੀ। ਭਾਵੇਂ ਕਿ ਮਨਪ੍ਰੀਤ ਸਿੰਘ ਮੰਨਾ ਦੇ ਪਿਤਾ ਨੇ ਪੁਲਿਸ ਨੂੰ ਮੰਨੇ ਦੇ ਕਤਲ ਬਾਰੇ ਕੁਝ ਸਿਆਸੀ ਲੋਕਾਂ ਦੇ ਨਾਂ ਲਿਖਵਾ ਕੇ ਕਾਰਵਾਈ ਦੀ ਮੰਗ ਕੀਤੀ ਸੀ, ਪਰ ਪੁਲਿਸ ਨੇ ਇਸ ਵਾਰਦਾਤ ਨੂੰ ਗੈਂਗਸਟਰ ਕੁਨੈਕਸ਼ਨ ਦੱਸ ਕੇ ਲਾਰੈਂਸ ਬਿਸ਼ਨੋਈ ਦੇ ਕਥਿਤ ਫੇਸਬੁੱਕ ਨਾਮ ਦੇ ਪੇਜ ਤੇ ਪਾਈ ਗਈ ਇੱਕ ਪੋਸਟ ਨੂੰ ਆਧਾਰ ਬਣਾ ਕੇ ਇਸ ਮਾਮਲੇ ਵਿੱਚ ਮਨਪ੍ਰੀਤ ਸਿੰਘ ਮੰਨਾ ਦੇ ਨਾਲ ਉਕਤ ਉਸ ਵਕਤ ਮੌਕੇ ਤੇ ਮੌਜੂਦ ਸਾਥੀ ਜੈਕੀ ਦੇ ਬਿਆਨਾਂ ਤੇ ਲਾਰੈਂਸ ਬਿਸ਼ਨੋਈ ਸਮੇਤ ਦਸ ਲੋਕਾਂ ਨੂੰ ਨਾਮਜ਼ਦ ਕੀਤਾ ਸੀ, ਜਿਸ ਵਿੱਚ ਸਲਮਾਨ ਖਾਨ ਨੂੰ ਜਾਨੋਂ ਮਾਰਨ ਦੇ ਮਾਮਲੇ ਵਿੱਚ ਨਾਮਜ਼ਦ ਸੰਪਤ ਨਹਿਰਾ ਨੂੰ ਨਾਮਜ਼ਦ ਵੀ ਕੀਤਾ ਗਿਆ ਸੀ। ਇਸ ਮੌਕੇ ਥਾਣਾ ਮੁਖੀ ਵਰੁਣ ਕੁਮਾਰ ਮੱਟੂ ਨੇ ਦੱਸਿਆ ਕਿ ਦੋ ਦਸੰਬਰ ਦੋ ਹਜ਼ਾਰ ਉੱਨੀ ਨੂੰ ਸਕਾਈ ਮਾਲ ਵਿੱਚ ਮਨਪ੍ਰੀਤ ਸਿੰਘ ਮੰਨਾ ਪੁੱਤਰ ਕੁਲਦੀਪ ਸਿੰਘ ਤੇ ਉਸਦਾ ਸਾਥੀ ਜੈਕੀ ਵਾਸੀ ਮਲੋਟ ਤੇ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਵਿੱਚ ਮਨਪ੍ਰੀਤ ਸਿੰਘ ਮੰਨਾ ਦੀ ਮੌਤ ਹੋ ਗਈ ਸੀ ਤੇ ਜਦਕਿ ਜੈਕੀ ਜ਼ਖਮੀ ਹੋ ਗਿਆ। ਇਸ ਮਾਮਲੇ ਵਿੱਚ ਜੈਕੀ ਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਦੋ ਸੌ ਪੰਜਾਹ ਸਿਟੀ ਮਲੋਟ ਧਾਰਾ ਤਿੰਨ ਸੌ ਦੋ, ਤਿੰਨ ਸੌ ਸੱਤ, ਚੌਂਤੀ ਆਈ ਪੀ ਸੀ ਅਤੇ ਅਸਲਾ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਅਣਪਛਾਤੇ ਵਿਅਕਤੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਫੇਸਬੁੱਕ ਅਕਾਊਂਟ ਤੇ ਪਾਈ ਗਈ ਇੱਕ ਪੋਸਟ ਦੇ ਆਧਾਰ ਤੇ ਗੈਂਗਸਟਰਾਂ ਨੂੰ ਨਾਮਜ਼ਦ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਸੀ। ਉਕਤ ਮਾਮਲੇ ਵਿੱਚ ਨਾਮਜ਼ਦ ਪੁਲਿਸ ਭਰਤਪੁਰ ਰਾਜਸਥਾਨ ਦੀ ਜੇਲ੍ਹ ਵਿੱਚ ਉਸ ਵਕਤ ਬੰਦ ਲਾਰੈਂਸ ਬਿਸ਼ਨੋਈ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰ ਚੁੱਕੀ ਹੈ। ਇਸ ਤੋਂ ਇਲਾਵਾ ਅੱਠ ਗੈਂਗਸਟਰਾਂ ਨੂੰ ਵੀ ਲਿਆਂਦਾ ਜਾ ਚੁੱਕਿਆ, ਜਿਸ ਦੇ ਆਧਾਰ ਤੇ ਅੱਜ ਰਵੀ ਉਰਫ ਭੋਲਾ ਨੂੰ ਹਰਿਆਣਾ ਦੀ ਨੂੰਹ ਜੇਲ੍ਹ ਵਿੱਚੋਂ ਲਿਆ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦਾ ਦੋ ਦਸੰਬਰ ਤੱਕ ਪੁਲਿਸ ਰਿਮਾਂਡ ਦਿੱਤਾ ਗਿਆ ਤੇ ਆਉਣ ਵਾਲੀ ਦੋ ਦਸੰਬਰ ਨੂੰ ਰਿਮਾਂਡ ਖਤਮ ਹੋਣ ਉਪਰੰਤ ਅ, ਫਿਰ ਅਦਾਲਤ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਤਸਵੀਰਾਂ ਮਲੋਟ ਕੋਰਟ ਕੰਪਲੈਕਸ ਦੀਆਂ ਨੇ, ਜਿਸ ਵਿੱਚ ਪੁਲਿਸ ਅ, ਲਾਰੈਂਸ ਬਿਸ਼ਨੋਈ ਦੇ ਸਾਥੀ ਰਵੀ ਉਰਫ ਭੋਲਾ ਨੂੰ ਲੈ ਕੇ ਆਈ ਹੈ, ਨ- ਹਰਿਆਣਾ ਦੀ ਨੂੰਹ ਜੇਲ੍ਹ ਦੇ ਵਿੱਚੋਂ ਲੈ ਕੇ ਆਈ ਹੈ, ਜਿਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਉਸ ਦਾ ਅ, ਦੋ ਦਸੰਬਰ ਤੱਕ ਪੁਲਿਸ ਰਿਮਾਂਡ ਲਿਆ ਗਿਆ। ਦੇਖਣ ਵਾਲੀ ਗੱਲ ਹੈ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਚੜ੍ਹ ਚੁੱਕਿਆ, ਪਰ ਮਨਪ੍ਰੀਤ ਮੰਨਾ ਕਤਲ ਮਾਮਲੇ ਦੀ ਜਾਂਚ ਕਿੱਥੋਂ ਤੱਕ ਪਹੁੰਚੀ ਹੈ ਤੇ ਕਿੰਨੇ ਅ, ਦੋਸ਼ੀ ਜਿਹੜੇ ਆ ਉਹ ਬਣਾਏ ਗਏ ਆ ਤੇ ਇਸ ਬਾਰੇ ਅ, ਇਹ ਕੇਸ ਕਦੋਂ ਸਿਰੇ ਲੱਗੇਗਾ, ਇਸ ਬਾਰੇ ਹਜੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਪਰ ਪਰ ਅੱਜ ਲੰਮੇ ਸਮੇਂ ਦੇ ਵਕਫੇ ਤੋਂ ਬਾਅਦ ਇੱਕ ਹੋਰ ਗੈਂਗਸਟਰ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ ਅ, ਇਹ ਦੱਸ ਦਿੱਤਾ ਹੈ ਕਿ ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ ਤੇ ਦੋ ਦਸੰਬਰ ਤੱਕ ਇਸ ਦਾ ਰਿਮਾਂਡ ਲਿਆ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਕਪਿਲ ਨਾਂ ਦਾ ਗੈਂਗਸਟਰ ਪੁਲਿਸ ਨੇ ਪ੍ਰੋਡਕਸ਼ਨ ਵਾਰੰਟ ਤੋਂ ਲਿਆਂਦਾ ਸੀ, ਜਿਸ ਨੇ ਇਸ ਰਵੀ ਉਰਫ ਭੋਲਾ ਦਾ ਵੀ ਅ, ਅ, ਇਸ ਮਾਮਲੇ ਵਿੱਚ ਸ਼ਮੂਲੀਅਤ ਦਾ ਜ਼ਿਕਰ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਅ, ਨਾਮਜ਼ਦ ਕਰਕੇ ਇਸ ਅ, ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ।
ਓਕੇ, ਹਾਂਜੀ ਸਰ, ਕੀ ਮਾਮਲਾ ਅੱਜ ਗੈਂਗਸਟਰ ਨੂੰ ਲੈ ਕੇ ਆਂਦਾ ਨੂੰਹ ਜੇਲ੍ਹ ਦੇ ਵਿੱਚੋਂ?
ਇਹ ਗੈਂਗਸਟਰ ਜਿਹੜਾ ਇਹ ਸਾਨੂੰ ਢਾਈ ਸੌ ਨੰਬਰ ਮੁਕੱਦਮਾ ਦੋ ਹਜ਼ਾਰ ਉੱਨੀ ਦਾ, ਜਿਹੜਾ ਮਨਪ੍ਰੀਤ ਉਰਫ ਮੰਨਾ ਸੀ, ਉਹਦਾ ਮਰਡਰ ਹੋਇਆ ਸੀ ਸਕਾਈ ਮਾਲ ਦੇ ਵਿੱਚ।
ਠੀਕ।
ਅ, ਉਹਦੇ ਮੁਕੱਦਮੇ 'ਚ ਜਿਹੜਾ ਇਹ ਗੈਂਗਸਟਰ ਆਪਾਂ ਨੂੰ ਵਾਂਟਡ ਸੀਗਾ, ਇਹਦਾ ਪ੍ਰੋਡਕਸ਼ਨ ਵਾਰੰਟ ਲਿਆ ਕੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਨੂੰ।
ਠੀਕ, ਕੋਈ ਰਿਮਾਂਡ ਵੀ ਲਿਆ ਹੈ?
ਹਾਂਜੀ ਹਾਂਜੀ, ਇਹ ਤਾਂ ਦੋ ਤਰੀਕ ਤੱਕ ਰਿਮਾਂਡ ਹੈ।
ਇਹ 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 ਜਿਹੜੇ ਐਫ ਆਈ ਆਰ ਚ ਮੇਨ ਇਹਦਾ ਨਾਮ ਸੀ ਜੀ?
ਹਾਂਜੀ, ਇਹਦਾ ਨਾਮ ਸੀਗਾ ਜੀ, ਇਹਨੂੰ ਨਾਮਜ਼ਦ ਕੀਤਾ ਸੀਗਾ। ਕਪਿਲ ਦੇ ਬਿਆ- ਅ, ਬਿਆਨਾਂ ਤੇ ਇਹਨੂੰ ਨਾਮਜ਼ਦ ਕੀਤਾ ਸੀ। ਨਾਮਜ਼ਦ।
ਕੀ ਪੂਰਾ ਨਾਮ ਇਹਦਾ ਗੈਂਗਸਟਰ ਦਾ?
ਇਹਦਾ ਨਾਮ ਹੈਗਾ ਜੀ ਰਵੀ, ਅ, ਰਵੀ ਭੋਲਾ ਕਹਿੰਦੇ ਇਹਨੂੰ, ਰਵੀ ਉਰਫ ਭੋਲਾ।
ਤੇ ਇਹ ਕਿੰਨੇ ਉਸ ਬੰਦੇ ਮਾਮਲੇ 'ਚ, ਅਹ, ਸੀਗੇ ਨਾਮਜ਼ਦ ਜਿਹੜੇ ਉਹਦੇ ਵਿੱਚ?
ਇਹ ਮੁਕੱਦਮੇ 'ਚ ਦਸ ਬੰਦੇ ਨੇ ਜੀ।
ਠੀਕ ਹੈ, ਕੋਈ ਰਹਿੰਦਾ ਵੀ ਇਹ?
ਹਾਂਜੀ, ਹਜੇ ਦੋ ਦੋ ਬੰਦੇ ਹੋਰ ਰਹਿੰਦੇ ਨੇ, ਉਹਨਾਂ ਦੀ ਅਰੈਸਟ ਪਾਣੀ ਬਾਕੀ ਹੈ ਜੀ।
ਠੀਕ ਹੈ।